ਦੋ ਹਜ਼ਾਰ ਨੌ ਵਿੱਚ ਸ਼੍ਰੀਲੰਕਾ ਦੀ ਟੀਮ ਉੱਤੇ ਹਮਲਾ ਕਰਨ ਵਾਲੇ ਚਾਰ ਦਹਿਸ਼ਤਗਰਦਾਂ ਨੂੰ ਪਾਕਿਸਤਾਨ ਦੇ ਸੁਰੱਖਿਆ ਬਲਾਂ ਨੇ ਢੇਰ ਕਰ ਦਿੱਤਾ। ਲਾਹੌਰ ਦੇ ਮਨਵਾਨ ਇਲਾਕੇ ਵਿੱਚ ਅਸਲ 'ਚ ਪੁਲਿਸ ਦੀ ਇੱਕ ਟੁਕੜੀ ਉੱਤੇ ਸੱਤ ਦਹਿਸ਼ਤਗਰਦਾਂ ਨੇ ਹਮਲਾ ਕਰ ਦਿੱਤਾ। ਪੁਲਿਸ ਵੱਲੋਂ ਕੀਤੀ ਜਵਾਬੀ ਕਾਰਵਾਈ 'ਚ ਚਾਰ ਦਹਿਸ਼ਤਗਰਦ ਮਾਰੇ ਗਏ ਤੇ ਤਿੰਨ ਫਰਾਰ ਹੋ ਗਏ। ਪੰਜਾਬ ਪੁਲਿਸ ਦੇ ਬੁਲਾਰੇ ਮੁਤਾਬਕ ਮਾਰੇ ਗਏ ਚਾਰੇ ਦਹਿਸ਼ਤਗਰਦਾਂ ਨੇ ਦੋ ਹਜ਼ਾਰ ਨੌ 'ਚ ਸ਼੍ਰੀਲੰਕਾ ਦੀ ਟੀਮ ਦੀ ਬੱਸ ਉੱਤੇ ਹਮਲਾ ਕੀਤਾ ਸੀ। ਹਮਲੇ ਵਿੱਚ ਸ਼੍ਰੀਲੰਕਾ ਦੇ ਛੇ ਖਿਡਾਰੀ ਜ਼ਖਮੀ ਹੋਏ ਸਨ। ਇਸ ਦੇ ਇਲਾਵਾ ਇਹਨਾਂ ਦਾ ਹੱਥ ਦੋ ਹਜ਼ਾਰ ਅੱਠ ਵਿੱਚ ਲਾਹੌਰ 'ਚ ਹੋਏ ਬੰਬ ਧਮਾਕੇ ਦੇ ਵਿੱਚ ਵੀ ਸੀ। ਮਾਰੇ ਗਏ ਦਹਿਸ਼ਤਗਰਦਾਂ ਦਾ ਸਬੰਧ ਪਾਬੰਦੀਸ਼ੁਦਾ ਸੰਗਠਨ ਐਲ ਈ ਜੇ ਦੇ ਨਾਲ ਸੀ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਭਾਰਤ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਮੁੱਦੇ ਨੂੰ ਦੁਨੀਆ ਦੇ ਵੱਖ-ਵੱਖ ਮੰਚਾਂ ਤੇ ਚੁੱਕਣ ਲਈ ਬਾਈ ਸਾਂਸਦਾਂ ਨੂੰ ਵਿਸ਼ੇਸ਼ ਦੂਤ ਦੇ ਤੌਰ ਤੇ ਨਾਮਜ਼ਦ ਕੀਤਾ ਹੈ। ਨਵਾਜ਼ ਸ਼ਰੀਫ ਨੇ ਕਿਹਾ ਕਿ ਮੈਂ ਇਹਨਾਂ ਨਾਲ ਖੜ੍ਹਾ ਹਾਂ ਤਾਂ ਕਿ ਸਤੰਬਰ ਵਿੱਚ ਹੋਣ ਵਾਲੀ ਸੰਯੁਕਤ ਰਾਸ਼ਟਰ ਦੀ ਬੈਠਕ ਵਿੱਚ ਆਪਣੇ ਭਾਸ਼ਣ ਨਾਲ ਅੰਤਰਰਾਸ਼ਟਰੀ ਭਾਈਚਾਰੇ ਦੀ ਜ਼ਮੀਰ ਨੂੰ ਹਿਲਾ ਸਕਾਂ। ਸੀਰੀਆ ਦਾ ਸ਼ਹਿਰ ਦਰਾਇਆ ਫਿਰ ਤੋਂ ਸਰਕਾਰ ਦੇ ਕੰਟਰੋਲ 'ਚ ਆ ਗਿਆ ਹੈ। ਚਾਰ ਸਾਲ ਦੇ ਸੰਘਰਸ਼ ਮਗਰੋਂ ਇਸ ਸ਼ਹਿਰ ਤੋਂ ਵਿਦਰੋਹੀ ਇੱਕ ਸਮਝੌਤੇ ਮਗਰੋਂ ਹਟਣ ਲਈ ਤਿਆਰ ਹੋਏ ਨੇ। ਬੀਬੀਸੀ ਮੁਤਾਬਕ ਸ਼ਨੀਵਾਰ ਨੂੰ ਬਚੇ ਖੁਚੇ ਵਿਦਰੋਹੀਆਂ ਨੂੰ ਲੈ ਕੇ ਬੱਸਾਂ ਸ਼ਹਿਰ ਤੋਂ ਰਵਾਨਾ ਹੋਈਆਂ। ਇਸ ਤੋਂ ਪਹਿਲਾਂ ਵਿਦਰੋਹੀਆਂ ਨੇ ਆਪਣੇ ਹਥਿਆਰ ਵੀ ਸੌਂਪ ਦਿੱਤੇ। ਰੂਸ ਦੀ ਰਾਜਧਾਨੀ ਮਾਸਕੋ ਦੇ ਵਿੱਚ ਇੱਕ ਭਿਆਨਕ ਹਾਦਸਾ ਵਾਪਰਿਆ। ਦਰਅਸਲ ਇੱਥੇ ਇੱਕ ਕੰਪਨੀ ਦੇ ਗੋਦਾਮ ਵਿੱਚ ਅੱਗ ਲੱਗ ਗਈ, ਜਿਸ ਨਾਲ ਸਤਾਰਾਂ ਲੋਕਾਂ ਦੀ ਮੌਤ ਹੋ ਗਈ। ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਨੇ ਇੱਕ ਨਵਾਂ ਬੱਚਾ ਅੱਤਵਾਦੀ ਵੀਡੀਓ ਜਾਰੀ ਕੀਤਾ, ਜਿਸ ਵਿੱਚ I S ਦੇ ਦਸ ਤੋਂ ਬਾਰਾਂ ਸਾਲ ਦੇ ਬੱਚੇ ਸੀਰੀਆ ਵਿੱਚ ਕੁਰਦਿਸ਼ ਵਿਦਰੋਹੀਆਂ ਨੂੰ ਗੋਲੀ ਮਾਰਦੇ ਵਿਖਾਈ ਦੇ ਰਹੇ ਨੇ। ਇਹਨਾਂ ਵਿੱਚ ਇੱਕ ਬਾਰਾਂ ਸਾਲਾ ਬ੍ਰਿਟਿਸ਼ ਬੱਚਾ ਵੀ ਵਿਖਾਈ ਦਿੱਤਾ ਹੈ, ਜੋ ਅੱਲਾਹੂ ਅਕਬਰ ਦਾ ਨਾਅਰਾ ਲਗਾ ਰਿਹਾ ਸੀ। ਬ੍ਰਿਟੇਨ ਦੀ ਰਾਜਧਾਨੀ ਲੰਡਨ ਵਿੱਚ ਇੱਕ ਫੁੱਟ ਓਵਰ ਬ੍ਰਿਜ ਵੇਖਦੇ ਹੀ ਵੇਖਦੇ ਡਿੱਗ ਗਿਆ। ਦਰਅਸਲ ਇਹ ਬ੍ਰਿਜ ਚੱਲਦੇ ਟਰੱਕ ਤੇ ਡਿੱਗ ਗਿਆ। ਇਸ ਹਾਦਸੇ ਦੌਰਾਨ ਇੱਕ ਸ਼ਖਸ ਵੀ ਜ਼ਖਮੀ ਹੋ ਗਿਆ। ਚੀਨ ਵਿੱਚ ਆਸਮਾਨ ਤੇ ਇੱਕ ਹੈਰਾਨ ਕਰਨ ਵਾਲਾ ਕਰਤੱਵ ਵੇਖਣ ਨੂੰ ਮਿਲਿਆ। ਦਰਅਸਲ ਇੱਕ ਸੌ ਅੱਸੀ ਮੀਟਰ ਦੀ ਉਚਾਈ ਤੇ ਦੋ ਕਲਾਕਾਰ ਹੈਰਤ ਅੰਗੇਜ਼ ਕਰਤੱਵ ਕਰਦੇ ਵਿਖਾਈ ਦਿੱਤੇ, ਜਿਨ੍ਹਾਂ ਨੇ ਹਵਾ ਦੇ ਵਿੱਚ ਹੀ ਇੱਕ ਹਜ਼ਾਰ ਤਿੰਨ ਸੌ ਨੜਿਨਵੇਂ ਮੀਟਰ ਦੀ ਦੂਰੀ ਤੈਅ ਕੀਤੀ। ਫਰਾਂਸ ਦੇ ਵਿੱਚ ਬੁਰਕਨੀ ਤੇ ਲਗਾਏ ਬੈਨ ਨੂੰ ਇੱਥੋਂ ਦੀ ਅਦਾਲਤ ਨੇ ਖਾਰਜ ਕਰ ਦਿੱਤਾ, ਪਰ ਇੱਥੋਂ ਦੇ ਕਾਰਸਿਕਾ ਸ਼ਹਿਰ ਦੇ ਮੇਅਰ ਨੇ ਇਹ ਬੈਨ ਜਾਰੀ ਰੱਖਣ ਦੀ ਗੱਲ ਆਖੀ ਹੈ। ਸਰੀਰ ਨੂੰ ਪੂਰਾ ਢੱਕਣ ਵਾਲੇ ਸਵਿਮ ਸੂਟ ਨੂੰ ਬੁਰਕਿਨੀ ਕਿਹਾ ਜਾਂਦਾ ਹੈ। ਡੈਨਮਾਰਕ ਵਿੱਚ ਸ਼ੁੱਕਰਵਾਰ ਨੂੰ ਪਹਿਲੀ ਵਾਰ ਕਿਸੇ ਮਹਿਲਾ ਇਮਾਮ ਨੇ ਮਸਜਿਦ ਦੇ ਵਿੱਚ ਅਜ਼ਾਨ ਦਿੱਤਾ। ਸਕੈਂਡੀਨੇਵੀਆਈ ਮੂਲ ਸ਼ੇਰਿਨ ਖਾਨਕਨ ਅਤੇ ਸਲੀਹਾ ਮੈਰੀ ਫੇਤਹ ਇਸ ਮਸਜਿਦ ਦੀਆਂ ਇਮਾਮ ਹਨ। ਦਾ ਗਾਰਡੀਅਨ ਦੀ ਰਿਪੋਰਟ ਦੇ ਮੁਤਾਬਕ ਸ਼ੇਰਿਨ ਨੇ ਅਜ਼ਾਨ ਦੀ ਅਤੇ ਸਲੀਹਾ ਨੇ ਇਸਲਾਮ ਅਤੇ ਮਾਡਰਨ ਵਰਲਡ ਮੁਸਲਿਮ ਮਹਿਲਾਵਾਂ ਦੇ ਮੁੱਦੇ ਤੇ ਖੁਤਬਾ ਪੜ੍ਹਿਆ। ਅਜ਼ਾਨ ਤੋਂ ਬਾਅਦ ਮਸਜਿਦ ਵਿੱਚ ਸੱਠ ਔਰਤਾਂ ਪਹੁੰਚੀਆਂ। ਇਹਨਾਂ ਵਿੱਚ ਵੱਡੀ ਗਿਣਤੀ 'ਚ ਗੈਰ ਮੁਸਲਿਮ ਔਰਤਾਂ ਵੀ ਸ਼ਾਮਲ ਸਨ।